ਪੰਜਾਬੀ ਸਾਹਿਤ ਸਭਾ ਵੱਲੋਂ ਅੰਤਰਰਾਸ਼ਟਰੀ ਮਾਂ ਬੋਲੀ ਨੂੰ ਸਮਰਪਿਤ ਬਠਿੰਡਾ ਦੇ ਟੀਚਰ ਹੋਮ ਵਿਖੇ ਕੀਤਾ ਗਿਆ ਸਮਾਗਮ ਅਤੇ ਬਲਵਿੰਦਰ ਭੁੱਲਰ ਦੀ ਕਿਤਾਬ ਸਫ਼ਰਨਾਮਾ ਕੀਤੀ ਗਈ ਰਿਲੀਜ਼। ਐਤਵਾਰ ਨੂੰ 2:30 ਵਜੇ ਦੇ ਲਗਭਗ ਬਠਿੰਡਾ ਦੇ ਟੀਚਰ ਹੋਮ ਵਿਖੇ ਜ਼ਿਲ੍ਹਾ ਭਾਸ਼ਾ ਅਫ਼ਸਰ ਕੀਰਤੀ ਕਿਰਪਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਾਤ ਭਾਸ਼ਾ ਦੀ ਕੀ ਮਹੱਤਤਾ ਹੈ ਅਤੇ ਇਸ ਦਾ ਕੀ ਇਤਿਹਾਸ ਹੈ ਤੇ ਇਹ ਸਾਡੀ ਪੰਜਾਬੀ ਮਾਂ ਬੋਲੀ ਕਿਸ ਥਾਂ ਤੇ ਖੜ੍ਹੀ ਹੈ, ਇਸ ਨੂੰ ਕੀ ਕੀ ਚੁਣੌਤੀਆਂ ਹਨ ਤੇ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ। ਇਸ ਸੰਬੰਧੀ ਵਿਸਥਾਰਪੂਰਵਕ ਚਰਚਾ ਹੋਈ ਅਤੇ ਇਸ ਮੌਕੇ ਬਲਵਿੰਦਰ ਭੁੱਲਰ ਦੀ ਕਿਤਾਬ ਧਰਤ ਪਰਾਈ ਆਪਣੇ ਲੋਕ ਸਫ਼ਰਨਾਮਾ ਵੀ ਰਿਲੀਜ਼ ਕੀਤਾ ਗਿਆ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ ਦੇ ਟੀਚਰ ਹੋਮ ਵਿਖੇ ਅੱਜ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਇੱਕ ਪੰਜਾਬੀ ਸਾਹਿਤ ਸਭਾ ਵੱਲੋਂ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਲੇਖਕ ਇਹਦੇ ਵਿੱਚ ਉਹਨਾਂ ਨੇ ਆਪਣਾ ਭਾਗ ਲਿਆ।
ਹਾਂਜੀ ਵੀਰੇ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ?
ਮੇਰਾ ਨਾਮ ਕੀਰਤੀ ਕਿਰਪਾਲ, ਜ਼ਿਲ੍ਹਾ ਭਾਸ਼ਾ ਅਫਸਰ ਬਠਿੰਡਾ। ਅੱਜ ਸਾਹਿਤ ਸਭਾ ਵੱਲੋਂ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ ਨੂੰ ਸਮਰਪਿਤ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਮਾਤ ਭਾਸ਼ਾ ਦੀ ਕੀ ਮਹੱਤਤਾ ਹੈ, ਇਸ ਦਾ ਕੀ ਇਤਿਹਾਸ ਹੈ ਤੇ ਸਾਡੀ ਪੰਜਾਬੀ ਮਾਂ ਬੋਲੀ ਕਿਸ ਥਾਂ ਤੇ ਖੜ੍ਹੀ ਹੈ, ਕੀ ਇਸ ਨੂੰ ਚੁਣੌਤੀਆਂ ਨੇ ਤੇ ਕਿਵੇਂ ਇਹਨਾਂ ਚੁਣੌਤੀਆਂ ਦਾ ਸਾਹਮਣਾ ਕੀਤਾ ਜਾ ਸਕਦਾ ਹੈ, ਇਸ ਬਾਰੇ ਵਿਸਥਾਰ ਸਹਿਤ ਗੱਲਬਾਤ ਹੋਈ, ਜਿਸ ਦੇ ਵਿੱਚ ਮੇਰੇ ਸਮੇਤ ਅਤਰ ਜੀ ਕਹਾਣੀਕਾਰ, ਗੁਰਦੇਵ ਖੋਖਰ ਜੀ, ਭੁੱਲਰ ਸਾਹਿਬ, ਇਹਨਾਂ ਸਭਨਾਂ ਨੇ ਇਸ ਵਿਸ਼ੇ ਤੇ ਗੱਲਬਾਤ ਕੀਤੀ। ਇਸ ਤੋਂ ਬਿਨਾਂ ਮਾਂ ਬੋਲੀ ਵਿੱਚ ਲਿਖਿਆ ਗਿਆ ਸਫ਼ਰਨਾਮਾ, ਉਹ ਵੀ ਰਿਲੀਜ਼ ਵੀ ਕੀਤਾ ਗਿਆ ਤੇ ਉਸ ਬਾਰੇ ਗੱਲਬਾਤ ਵੀ ਕੀਤੀ ਗਈ, ਜੋ ਕਿ ਬਹੁਤ ਹੀ ਯਾਦਗਾਰੀ ਸਮਾਗਮ ਹੋ ਰਿਹਾ।
ਸਫ਼ਰਨਾਮੇ ਦਾ ਕੀ ਨਾਮ ਕੀ ਹੈ?
ਧਰਤ ਪਰਾਈ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਮਨੀ ਹੈ। ਅੱਜ ਇੱਥੇ ਅਸੀਂ ਪੰਜਾਬੀ ਮਾਂ ਬੋਲੀ ਸੰਬੰਧੀ ਜਿਹੜਾ ਸੈਮੀਨਾਰ ਹੋਇਆ, ਉਹਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ। ਨਾਲ ਹੀ ਭੁੱਲਰ ਸਾਹਿਬ ਦੀ ਕਿਤਾਬ ਵੀ ਰਿਲੀਜ਼ ਹੋਈ ਹੈ, ਧਰਤ ਪਰਾਈ ਆਪਣੇ ਲੋਕ। ਮੈਂ ਵੀ ਪਿੱਛੇ ਜਿਹੇ ਆਸਟ੍ਰੇਲੀਆ ਦਾ ਦੌਰਾ ਕੀਤਾ ਸੀਗਾ ਤੇ ਵਧੀਆ ਖੁਸ਼ੀ ਹੋ ਰਹੀ ਹੈ। ਮੇਰਾ ਥੋੜ੍ਹਾ ਘੱਟ ਟਾਈਮ ਸੀਗਾ, ਪਰ ਆਸਟ੍ਰੇਲੀਆਈ ਸਫ਼ਰ ਪੜ੍ਹਨਾ ਮੈਨੂੰ ਵਧੀਆ ਲੱਗੂਗਾ।
ਤੁਸੀਂ ਔਰਤ ਹੋ, ਔਰਤਾਂ ਬਹੁਤ ਜ਼ਿਆਦਾ ਜਿਹੜੀਆਂ ਹਿੰਦੀ ਬੱਚਿਆਂ ਨਾਲ ਘਰਾਂ ਵਿੱਚ ਬੋਲੀ ਜਾਂਦੇ, ਜਦੋਂ ਕਿ ਘਰਾਂ ਵਿੱਚ ਕੋਈ ਪਾਬੰਦੀ ਨਹੀਂ ਹੁੰਦੀ।
ਹਾਂਜੀ।
ਕਿਵੇਂ ਦੇਖਦੇ ਹੋ?
ਨਹੀਂ ਸਰ, ਦੇਖੋ ਜੀ, ਇਹ ਤਾਂ ਆਪਾਂ ਆਪਦੇ ਆਪ ਤੋਂ ਹੀ ਸ਼ੁਰੂਆਤ ਕਰਨੀ ਹੈ। ਆਪਾਂ ਬੇਸ਼ੱਕ ਅੱਜ ਦੀ ਨੀਡ ਹੈਗੀ ਵੀ ਆਪਾਂ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਦੇਣੀ ਹੈ, ਕਿਉਂਕਿ ਉਹਨਾਂ ਦੇ ਫਿਊਚਰ ਵਾਸਤੇ ਜ਼ਰੂਰੀ ਹੈ। ਆਪਣੇ ਇੱਥੇ ਇੱਥੋਂ ਬੱਚੇ ਬਾਹਰ ਜਾ ਰਹੇ ਆ, ਪਰ ਮੈਂ ਕਹਿੰਦੀ ਹਾਂ ਕਿਤੇ ਨਾ ਕਿਤੇ ਅਸੀਂ ਖੁਦ ਵੀ ਜ਼ਿੰਮੇਵਾਰ ਹੈ। ਬੇਸ਼ੱਕ ਅਸੀਂ ਉਹਨਾਂ ਨੂੰ ਅੰਗਰੇਜ਼ੀ ਮੀਡੀਅਮ ਸਕੂਲਾਂ ਵਿੱਚ ਪਾ ਰਹੇ ਹਾਂ, ਉੱਥੇ ਵੀ ਪੰਜਾਬੀ ਨੂੰ ਦੂਜੀ ਭਾਸ਼ਾ ਦੇ ਤੌਰ 'ਤੇ ਹੀ ਪੜ੍ਹਾਇਆ ਜਾਂਦਾ ਹੈ, ਪਰ ਮੈਂ ਕਹਿੰਦੀ ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਆਪਣਾ ਫਰਜ਼ ਬਣਦਾ, ਮਾਪਿਆਂ ਦਾ ਫਰਜ਼ ਬਣਦਾ ਹੈ ਵੀ ਅਸੀਂ ਪੰਜਾਬੀ ਨੂੰ ਘਰੇ ਤਾਂ ਘੱਟੋ ਘੱਟ ਮੁਖੀ ਰੱਖੀਏ। ਬੱਚੇ ਸਕੂਲੋਂ ਆਉਂਦੇ ਆ, ਅੰਗਰੇਜ਼ੀ ਜਾਂ ਹਿੰਦੀ ਵਿੱਚ ਹੀ ਗੱਲ ਕਰਦੇ ਆ, ਪਰ ਮੈਂ ਚਾਹੁੰਦੀ ਹਾਂ ਮੇਰੇ ਬੱਚੇ ਵੀ ਅੰਗਰੇਜ਼ੀ ਮੀਡੀਅਮ ਵਿੱਚ ਹੀ ਪੜ੍ਹਦੇ ਆ, ਪਰ ਮੈਂ ਉਹਨਾਂ ਨਾਲ ਘਰੇ ਪੰਜਾਬੀ ਵਿੱਚ ਹੀ ਬੋਲਣਾ ਪਸੰਦ ਕਰਦੀ ਹਾਂ।
ਕਈ ਵਾਰੀ ਕੋਈ ਪ੍ਰਵਾਸੀ ਆਪਾਂ ਨੌਕਰੀ ਤੇ ਰੱਖ ਲੈਂਦੇ ਹਾਂ, ਕੋਈ ਦਿਹਾੜੀ ਤੇ ਰੱਖ ਲੈਂਦੇ ਹਾਂ।
ਹਾਂਜੀ, ਹਾਂਜੀ।
ਆਪਾਂ ਹਿੰਦੀ ਬੋਲਣ ਲੱਗ ਜਾਂਦੇ ਹਾਂ, ਪਰ ਉਹਨੂੰ ਪੰਜਾਬੀ ਨਹੀਂ।
ਹਾਂਜੀ, ਇਹ ਮੈਨੂੰ ਲੱਗਦਾ ਸਾਡੀ ਪੰਜਾਬੀਆਂ ਦੀ, ਮੈਨੂੰ ਲੱਗਦਾ ਫਿਤਰਤ ਹੈ ਵੀ ਅਸੀਂ ਦੂਜੇ ਨੂੰ ਸੌਖਾ ਕਰ ਦਿੰਦੇ ਹੈਗੇ। ਉਹਨਾਂ ਨੂੰ ਸੁਖਾਲਾ ਆਪਣੀ ਭਾਸ਼ਾ ਸਮਝਾਉਣ ਦੇ ਵਿੱਚ ਅਸੀਂ ਉਹਨਾਂ ਦੀ ਭਾਸ਼ਾ ਬੋਲਣ ਲੱਗ ਜਾਂਦੇ ਹਾਂ। ਇਹ ਕਿਸੇ ਹੱਦ ਤੱਕ ਮੈਨੂੰ ਲੱਗਦਾ ਵੀ ਉਹਨਾਂ ਨੂੰ ਸੁਖਾਲਾ ਕਰਨ ਵਿੱਚ ਹੀ ਆਪਾਂ ਥੋੜ੍ਹੇ ਜਿਹੇ ਕਿਤੇ ਨਾ ਕਿਤੇ ਆਪਣੀ ਪੰਜਾਬੀ ਭਾਸ਼ਾ ਨੂੰ ਪਿੱਛੇ ਰੱਖ ਲੈਂਦੇ ਹਾਂ। ਬਟ ਇਹ ਸਾਡੀ ਆਦਤ ਹੈ ਕਿ ਅਸੀਂ ਦਇਆਵਾਨ ਬਾਹਲੇ ਹੈਗੇ ਪੰਜਾਬੀ ਥੋੜ੍ਹੇ ਜਿਹੇ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ?
ਮੇਰਾ ਨਾਮ ਬਲਵਿੰਦਰ ਸਿੰਘ ਭੁੱਲਰ ਹੈ ਜੀ। ਮੇਰੀ ਅੱਜ ਕਿਤਾਬ ਰਿਲੀਜ਼ ਹੋਈ ਹੈ, ਆਸਟ੍ਰੇਲੀਆ ਦਾ ਸਫ਼ਰਨਾਮਾ, ਧਰਤ ਪਰਾਈ ਆਪਣੇ ਲੋਕ। ਮੈਂ ਆਸਟ੍ਰੇਲੀਆ ਗਿਆ ਸੀ। ਮੈਂ ਉੱਥੇ ਕੁਛ 2 ਕੁ ਮਹੀਨੇ ਰਿਹਾ ਤੇ ਉੱਥੇ ਲੋਕਾਂ ਦਾ ਰਹਿਣ ਸਹਿਣ, ਸੱਭਿਆਚਾਰ, ਭੂਗੋਲਿਕ ਸਥਿਤੀ, ਸਮਾਜਿਕ ਸਥਿਤੀ, ਉਹ ਸਭ ਕੁਛ ਉੱਥੇ ਵੇਖਿਆ, ਹੰਢਾਇਆ, ਲੋਕਾਂ ਨਾਲ ਵਰਤਿਆ। ਫਿਰ ਮੈਂ ਉਹਦਾ ਅੰਤਰ ਕੀਤਾ ਵੀ ਸਾਡੇ ਦੇਸ਼ ਨਾਲੋਂ ਉਸ ਦੇਸ਼ ਦਾ ਕੀ ਫਰਕ ਹੈ, ਉੱਥੇ ਲੋਕ ਕਿਵੇਂ ਰਹਿੰਦੇ ਹੈ, ਕਿਵੇਂ ਵਿਚਰਦੇ ਹੈ, ਕਿਵੇਂ ਕਾਨੂੰਨ ਨੂੰ ਲਾਗੂ ਕਰਦੇ ਹੈ, ਕਿਵੇਂ ਟ੍ਰੈਫਿਕ ਰੂਲਜ਼ ਦਾ ਜਿਹੜਾ ਉਹ ਉਸ ਨੂੰ ਨਿਭਾਉਂਦੇ ਹੈ। ਉਹ ਸਾਰਾ ਕੁਛ ਮੈਂ ਪਤਾ ਕਰਕੇ ਆਪਦੇ ਜ਼ਿਹਨ ਵਿੱਚ ਵਾੜਦਾ ਰਿਹਾ, ਉਹਨੂੰ ਇਕੱਠਾ ਕਰਦਾ ਰਿਹਾ। ਫਿਰ ਜਦੋਂ ਇੱਥੇ ਆ ਕੇ ਸਾਹਿਤ ਸਭਾ ਤੇ ਮੇਰੀ ਉਹ ਰਿਵਿਊ ਰੱਖ ਲਿਆ ਵੀ ਇਹ ਭਾਈ ਤੂੰ ਉੱਥੇ ਕੀ ਦੇਖ ਕੇ ਆਇਆ। ਮੇਰੀ ਖੁੱਲ੍ਹੀ ਗੱਲਬਾਤ ਹੋਈ। ਮੈਂ ਜਦੋਂ ਸਾਰਾ ਕੁਛ ਦੱਸਿਆ ਤਾਂ ਮਿੱਤਰਾਂ ਦੋਸਤਾਂ ਨੇ ਮੈਨੂੰ ਰਾਏ ਦਿੱਤੀ ਵੀ ਇਹਨੂੰ ਇੱਕ ਕਿਤਾਬ ਦੇ ਰੂਪ ਵਿੱਚ ਇਕੱਠਾ ਕੀਤਾ ਜਾਵੇ। ਫਿਰ ਮੈਂ ਕਲਮ ਚੱਕੀ, ਮੈਂ ਉਹਨੂੰ ਕਿਤਾਬ ਦੇ ਰੂਪ ਵਿੱਚ ਲਿਖ ਲਿਆ। ਲਿਖ ਕੇ ਅੱਜ ਉਹ ਮੇਰੀ ਜਿਹੜੀ ਕਿਤਾਬ ਹੈ, ਇੱਥੇ ਪੰਜਾਬੀ ਸਾਹਿਤ ਸਭਾ ਬਠਿੰਡਾ ਵੱਲੋਂ ਪ੍ਰੋਗਰਾਮ ਕਰਕੇ ਰਿਲੀਜ਼ ਕੀਤੀ ਗਈ ਹੈ। ਮੈਨੂੰ ਖੁਸ਼ੀ ਹੈ ਤੇ ਮੈਂ ਲੋਕਾਂ ਨੂੰ ਇਹ ਅਪੀਲ ਵੀ ਕਰਦਾ ਵੀ ਇਹਨੂੰ ਪੜ੍ਹੋ ਜ਼ਰੂਰ, ਤਾਂ ਜੋ ਉਹਨਾਂ ਨੂੰ ਜਿਹਨੇ ਆਸਟ੍ਰੇਲੀਆ ਜਾਣਾ ਹੈ, ਉਹਦੇ ਵਾਸਤੇ ਵਧੀਆ ਸਹਾਈ ਹੋਏਗੀ। ਧੰਨਵਾਦ।